ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Punjab News ਤੇ ਅੱਜ ਅਸੀਂ ਪਹੁੰਚੇ ਸ਼ੰਬੂ ਬਾਰਡਰ ਤੇ, ਜਿੱਥੇ ਕਿ ਕਿਸਾਨ ਭਾਈ ਸੰਯੁਕਤ ਮੋਰਚੇ ਵੱਲੋਂ ਧਰਨਾ ਲਗਾਇਆ ਗਿਆ ਹੈ ਉਹਨਾਂ ਦੀਆਂ ਮੰਗਾਂ ਨੂੰ ਲੈ ਕੇ, ਤੇ ਆਓ ਗੱਲਬਾਤ ਕਰਦੇ ਹਾਂ ਉਹਨਾਂ ਨਾਲ। ਹਾਂਜੀ ਸਰ।
ਹਮ ਮਾਨਸਾ ਜ਼ਿਲ੍ਹੇ ਤੋਂ ਆਏ ਹਾਂ ਜੀ। ਮੈਂ ਸਿੱਧੂ ਮੂਸੇਵਾਲਾ ਲੈਜੈਂਡ ਹੋਇਆ ਸਾਡੇ ਮਤਲਬ ਮਾਨਸਾ ਜ਼ਿਲ੍ਹੇ ਦਾ। ਸੋ ਮੈਂ 13 ਤਰੀਕ ਤੋਂ ਇੱਥੇ ਡਟਿਆ ਹੋਇਆ ਜੀ ਮੋਰਚੇ ਦੇ ਵਿੱਚ। जवान और किसान मोदी हुकूमत ने ਸਾਹਮਣੋ ਸਾਹਮਣੀ कर दिए जी। अभी सरदारों के पास देखो, सभी के पास एक एक बच्चा है। बहुत मुश्किल से ਮਾਵਾਂ ने पाले हैं ये बच्चे। इनके ऊपर आंसू गैस के गोले, 315 के फायर, SLR के फायर, 12 बोर के फायर किए जा रहे हैं जी। ਅੱਜ ਬੜੀ ਦੁੱਖ ਦੀ ਗੱਲ ਹੈ, ਸਾਡਾ ਕੱਲ ਇੱਥੇ ਇੱਕ ਕਿਸਾਨ ਸ਼ਹੀਦ ਹੋਇਆ ਜੀ ਇਹਨਾਂ ਦੇ ਅੱਸੂ ਗੈਸ ਦੇ ਗੋਲਿਆਂ ਨਾਲ, ਉਹਦੀ ਸਾਹ ਘੁੱਟ ਗਈ। ਗੁਰਦਾਸਪੁਰ ਦਾ ਕਿਸਾਨ ਸੀ। ਮੈਂ ਇਹਨਾਂ ਜਵਾਨਾਂ ਨੂੰ ਕਹਿਣਾ ਚਾਹੁੰਦਾ, ਜਵਾਨੋ, ਇਹ ਮੋਦੀ ਅਡਾਨੀ ਅੰਬਾਨੀਆਂ ਦਾ ਯਾਰ ਹੈ। ਤੁਹਾਡੇ ਨਾਲ ਵੀ ਪੁਲਵਾਮਾ ਕਰਾਇਆ ਹੈ। ਪੁਲਵਾਮਾ ਦੇ ਵਿੱਚ ਤੁਹਾਡੇ ਤੇ ਅਟੈਕ ਇਸੇ ਮੋਦੀ ਨੇ ਕਰਵਾਇਆ ਹੈ। ਤੁਹਾਡੀ ਕਿਸੇ ਦੀ ਬਾਂਹ ਨਹੀਂ ਮਿਲੀ, ਕਿਸੇ ਦੀ ਲੱਤ ਨਹੀਂ ਮਿਲੀ, ਕਿਸੇ ਦਾ ਸਿਰ ਨਹੀਂ ਮਿਲਿਆ, ਕਿਸੇ ਦਾ ਮੂੰਹ ਨਹੀਂ ਮਿਲਿਆ। ਮੈਂ ਇਹਨਾਂ ਜਵਾਨਾਂ ਨੂੰ ਕਹਿਣਾ, ਜੇ ਤੁਹਾਡੀ ਜ਼ਮੀਰ ਜਾਗਦੀ ਹੈ, ਅੱਜ ਤੋਂ ਬਾਅਦ ਅੱਸੂ ਗੈਸ ਦੇ ਗੋਲੇ, 12 ਬੋਰ ਦੇ ਫਾਇਰ, 315 ਦੇ ਫਾਇਰ ਸਾਡੇ ਤੇ ਮਾਰਨਾ ਬੰਦ ਕਰੋ। ਅਸੀਂ ਮਜ਼ਦੂਰ ਕਿਸਾਨ MSP ਲਈ, ਤਿੰਨੇ ਕਾਲੇ ਕਾਨੂੰਨ ਰੱਦ ਕਰਾਉਣ ਲਈ, ਕਰਜ਼ਾ ਮੁਕਤੀ ਲਈ ਦਿੱਲੀ ਜਾਣਾ ਚਾਹੁੰਦੇ ਹਾਂ। ਕਿਉਂਕਿ ਜਵਾਨੋ, ਤੁਸੀਂ ਦੇਖੋ, ਮੋਦੀ ਨੇ ਯੂਪੀ ਦੀ ਜ਼ਮੀਨ ਖਰੀਦ ਕੇ, ਬਿਹਾਰ ਦੀ ਜ਼ਮੀਨ ਖਰੀਦ ਕੇ, ਗੁਜਰਾਤ ਦੀ ਜ਼ਮੀਨ ਖਰੀਦ ਕੇ, ਛੱਤੀਸਗੜ੍ਹ ਦੀ ਜ਼ਮੀਨ ਖਰੀਦ ਕੇ, ਪੰਜਾਬ ਦੀ ਜ਼ਮੀਨ ਖਰੀਦ ਕੇ, ਹਰਿਆਣਾ ਦੀ ਜ਼ਮੀਨ ਖਰੀਦ ਕੇ ਜਿਹੜਾ ਭਾਰਤਮਾਲਾ ਰੋਡ ਨਿਕਾਲਾ ਹੈ, ਉਹ ਬਹੁਤ ਖਤਰੇ ਦੀ ਘੰਟੀ ਹੈ। ਭਾਰਤਮਾਲਾ ਰੋਡ ਉੱਤੋਂ ਦੀ ਇਹਦੇ ਯਾਰ ਅਡਾਨੀ ਦੇ, ਅੰਬਾਨੀ ਦੇ ਟਰੱਕ ਲੰਘਣੇ ਨੇ, ਉਹਨਾਂ ਦੇ ਵਿੱਚ ਚੌਲ, ਉਹਨਾਂ ਦੇ ਵਿੱਚ ਕਣਕ ਜਾਇਆ ਕਰੂਗੀ। ਇਹ ਜਿਹੜਾ ਸਾਡੀ ਧਰਤੀ ਮਾਂ ਹੈ, ਇਹਦਾ ਅਨਾਜ ਸੀਸਿਆਂ ਦੇ ਵਿੱਚ ਲੱਗ ਜਾਣਾ ਹੈ, ਸਾਰੇ ਭੁੱਖੇ ਮਰਾਂਗੇ। ਮੈਂ ਚੇਤਾਵਨੀ ਦਿੰਦਾ, ਜੇ ਸਾਨੂੰ ਦਿੱਲੀ ਨਹੀਂ ਜਾਣ ਦਿੰਦੇ, ਸਾਨੂੰ ਮਾਰ ਦਿੰਦੇ ਨੇ ਗੋਲੀਆਂ ਮਾਰ ਕੇ, ਪਰ ਮੋਦੀਆ, ਇੱਕ ਗੱਲ ਯਾਦ ਰੱਖੀਂ, ਤੇਰਾ ਭਾਰਤਮਾਲਾ ਰੋਡ ਸਾਡੇ ਪੰਜਾਬ ਤੇ ਹਰਿਆਣੇ ਵਿੱਚ ਦੀ ਲੰਘਦਾ ਹੈ। ਜਿਵੇਂ ਤੇਰੀ ਅਸੀਂ SYL ਨਹਿਰ ਤੋੜੀ ਹੈ, ਤੇਰਾ ਭਾਰਤਮਾਲਾ ਰੋਡ ਵੀ ਇਹ ਖਾਲਸਾ ਬੰਬ ਮਾਰ ਕੇ ਤੋੜੂਗਾ। ਤੇਰੇ ਯਾਰ ਅੰਬਾਨੀ ਅਡਾਨੀ ਦੇ ਟਰੱਕ ਅਸੀਂ ਭਾਰਤਮਾਲਾ ਰੋਡ ਉੱਤੋਂ ਦੀ ਨਹੀਂ ਲੰਘਣ ਦੇਣੇ। ਸੋ ਮੈਂ ਬੇਨਤੀ ਕਰਦਾ ਇਹਨਾਂ ਜਵਾਨਾਂ ਨੂੰ ਕਿ ਤੁਹਾਡੀ ਵੀ MSP ਲਈ ਜਾ ਰਹੇ ਹਾਂ।
ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ!
ਕਿਉਂਕਿ
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ
No farmer, no food. ਅਗਰ ਫਾਰਮਰ ਨਾ ਰਿਹਾ ਤਾਂ ਖਾਣਾ ਕਿੱਥੋਂ ਖਾਵਾਂਗੇ? ਤੁਸੀਂ ਮੋਦੀਆ ਹਰੀ ਕ੍ਰਾਂਤੀ ਲਿਆਤੀ, ਅਸੀਂ ਆਪਦੀ ਧਰਤੀ ਮਾਂ ਦੇ ਵਿੱਚ ਮੋਦੀਆ ਜ਼ਹਿਰ ਪਾਇਆ, ਜ਼ਹਿਰ। ਉਹ ਤੁਸੀਂ ਭੁੱਖੇ ਮਰਦੇ ਸੀ, ਅਸੀਂ 5-5 ਯੂਰੀਏ ਦੀਆਂ ਰੇਹ ਦੀਆਂ ਬੋਰੀਆਂ ਪਾਉਣ ਲੱਗੇ ਕਣਕ 'ਚ, ਅਸੀਂ ਝੋਨੇ 'ਚ ਅੱਠ-ਅੱਠ ਬੋਰੀਆਂ ਪਾਉਣ ਲੱਗੇ ਤੁਹਾਡਾ ਅਨਾਜ ਪੂਰਾ ਕਰਨ ਲਈ। ਪਰ ਸਾਨੂੰ ਕੀ ਮਿਲਿਆ? ਅੱਥਰੂ ਗੈਸ ਦੇ ਗੋਲੇ, ਕੈਂਸਰ, ਹਾਰਟ ਅਟੈਕ, ਸਾਡਾ BP ਵਧਣ ਲੱਗ ਗਿਆ। ਸਾਡੇ ਮੁੰਡੇ ਆਪਣੇ ਸ਼ੁਕਰਾਣੂ ਖੋ ਚੁੱਕੇ ਨੇ। ਸਾਡੇ ਮੁੰਡਿਆਂ ਦੇ ਵਿੱਚ ਬੱਚੇ ਪੈਦਾ ਕਰਨ ਦੀ ਸਮਰੱਥਾ ਘਟ ਗਈ, ਬੇਬੀ ਟਿਊਬ ਨਾਲ ਬੱਚੇ ਪੈਦਾ ਹੋ ਰਹੇ ਨੇ।
ਅਸੀਂ ਮੋਦੀਆ ਜੇ ਆਪਦੀ ਆਈ ਤੇ ਆ ਗਏ, ਅਸੀਂ ਆਪਦੀ ਧਰਤੀ ਮਾਂ ਨੂੰ ਖੁੱਲਾ ਛੱਡ ਦਾਂਗੇ, ਅਸੀਂ ਆਪਣੇ ਜੋਗਰੀ ਅਨਾਜ ਉਗਾਵਾਂਗੇ, ਫਿਰ ਸਾਰੇ ਭੁੱਖੇ ਮਰੋਗੇ। ਮੈਂ ਬੇਨਤੀ ਕਰਦਾ
ਬੋਲੇ ਸੋ ਨਿਹਾਲ।
ਮੈਂ।